ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਸ਼ਾਮ ਦੇ ਵੱਜ ਗਏ 7 ਤੇ ਆਪਾਂ ਪਹੁੰਚ ਗਏ ਹੁਣ ਘਰੇ, ਤੇ ਹੁਣ ਆਪਾਂ ਤੁਹਾਡੇ ਲਈ ਇੱਕ ਵਲੌਗ ਬਣਾਵਾਂਗੇ। ਪਿਛਲਾ ਜਿਹੜਾ ਆਪਾਂ ਪੇਟ ਘੱਟ ਕਰਨ ਵਾਸਤੇ ਵਲੌਗ ਪਾਇਆ ਸੀ, ਉਹਦੇ ਤੇ ਬੇਸ਼ੁਮਾਰ ਕੁਐਸਚਨ, ਅਜੇ ਵੀ ਬਹੁਤ ਸਾਰੇ ਕੁਐਸਚਨ। ਮੈਂ ਇੱਕ ਵਲੌਗ ਵੀ ਪਾਤਾ ਸੀਗਾ, ਸਾਰੇ ਕੁਐਸਚਨ ਕਲੀਅਰ ਕਰਤੇ ਸੀਗੇ ਭੈਣਾਂ ਦੇ, ਪਰ ਅਜੇ ਵੀ ਚੱਲ ਰਹੇ ਨੇ। ਕੋਈ ਕਹਿੰਦੀ ਹੈ ਕਿ ਮੇਰਾ ਯੂਟਰਸ ਰਿਮੂਵ ਹੋਇਆ, ਕੋਈ ਕਹਿ ਰਹੀ ਹੈ ਕਿ ਮੇਰਾ ਆਪਰੇਸ਼ਨ ਹੋਇਆ, ਕੋਈ ਕਹਿ ਰਹੀ ਹੈ ਕਿ ਮੈਨੂੰ ਬੀਪੀ ਹੈ, ਕੋਈ ਕਹਿੰਦੀ ਮੈਨੂੰ ਸ਼ੂਗਰ ਹੈ, ਮੈਂ ਖਾਵਾਂ ਕਿ ਨਾ ਖਾਵਾਂ। ਦੇਖੋ ਜੀ, ਯੂਟਰਸ ਰਿਮੂਵ ਹੋਇਆ, ਨੋ ਪ੍ਰੋਬਲਮ, ਤੁਸੀਂ ਖਾ ਸਕਦੇ ਹੋ ਬੜੇ ਆਰਾਮ ਨਾਲ। ਬੱਚਾ ਛੋਟਾ ਹੈ ਤਾਂ ਵੀ ਖਾ ਸਕਦੇ ਹੋ, ਕਿਉਂਕਿ ਬੱਚਾ ਛੋਟਾ ਹੈ, ਤੁਹਾਡੀ ਫੀਡ ਲੈ ਰਿਹਾ, ਤਾਂ ਉਹਦੇ 'ਚ ਤਾਂ ਆਪਾਂ ਦੇਖੋ ਪੰਜੀਰੀ ਵਗੈਰਾ ਖਾਂਦੇ ਹੀ ਉਹੀ ਚੀਜ਼ਾਂ ਨੇ ਇਹ, ਠੀਕ ਹੈ। ਤੇ ਜੇ ਬੀਪੀ ਹੈਗਾ ਤਾਂ ਤੁਸੀਂ ਥੋੜ੍ਹਾ ਜਿਹਾ ਠੰਡ ਹੋ ਜਾਣ ਦਿਓ, ਹੋਰ ਦੇਖ ਕੇ ਖਾਇਓ, ਠੀਕ ਹੈ। ਤੇ ਬਾਕੀ ਸ਼ੂਗਰ ਵਗੈਰਾ ਵਾਲੇ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ, ਸਾਰੇ ਖਾ ਸਕਦੇ ਨੇ ਜੀ, ਟੈਨਸ਼ਨ ਫ੍ਰੀ ਰਹੋ, ਠੀਕ ਹੈ। ਇੰਨੇ ਸਾਰੇ ਕੁਐਸਚਨ ਨਾ ਕਰਿਆ ਕਰੋ, ਬਹੁਤ ਜ਼ਿਆਦਾ ਹੋ ਜਾਂਦੇ ਨੇ। ਤੇ ਅੱਜ ਆਪਾਂ ਜਿਹੜਾ ਵਲੌਗ ਲੈ ਕੇ ਆਏ ਆ, ਹੁਣ ਸਰਦੀਆਂ ਦੀ ਸਟਾਰਟਿੰਗ ਹੋ ਰਹੀ ਹੈ ਤੇ ਸਕਿਨ ਬਹੁਤ ਕੇਅਰ ਮੰਗਦੀ ਹੈ ਸਰਦੀਆਂ 'ਚ। ਤੁਸੀਂ ਦੇਖਿਆ ਹੋਣਾ ਕਿ ਗਰਮੀਆਂ 'ਚ ਮੈਂ ਬਹੁਤ ਘੱਟ ਵਲੌਗ ਪਾਏ ਆ ਸਕਿਨ ਰਿਲੇਟਡ, ਤੇ ਹੁਣ ਸਰਦੀ ਸਟਾਰਟ ਹੋ ਗਈ ਤੇ ਆਪਣੇ ਵਲੌਗ ਵੀ ਸਟਾਰਟ ਹੋ ਜਾਣਗੇ। ਤੇ ਇੱਕ ਸੌਖਾ ਜਿਹਾ ਵਲੌਗ ਦੇਵਾਂਗੀ, ਇੱਕ ਸੌਖੀ ਜਿਹੀ ਰੈਮਡੀ ਦੇਵਾਂਗੀ ਤੁਹਾਡੇ ਫੇਸ ਦੇ ਇਨਸਟੈਂਟ ਗਲੋ ਵਾਸਤੇ, ਠੀਕ ਹੈ ਜੀ। ਚਲੋ ਚੱਲਦੇ ਹਾਂ ਆਪਾਂ ਕਿਚਨ ਦੇ ਵਿੱਚ, ਕਿਉਂਕਿ ਸਾਰੀਆਂ ਚੀਜ਼ਾਂ ਕਿਚਨ 'ਚ ਹੁੰਦੀਆਂ ਨੇ ਤੇ ਔਰ ਬਹੁਤ ਘੱਟ ਚੀਜ਼ਾਂ ਨਾਲ ਆਪਾਂ ਜਿਹੜੀ ਵੀਡੀਓ ਆ ਉਹ ਬਣਾਉਂਦੇ ਹੁੰਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਕਿਚਨ 'ਚ। ਆਪਾਂ ਨੂੰ ਸਿਰਫ ਦੋ ਚੀਜ਼ਾਂ ਚਾਹੀਦੀਆਂ ਨੇ। ਇੱਕ ਤਾਂ ਆਪਾਂ ਲਈ ਹੈ ਚੀਨੀ, ਵਾਈਟ ਸ਼ੂਗਰ, ਜਿਹੜੀ ਆਪਾਂ ਘਰ 'ਚ ਯੂਜ਼ ਕਰਦੇ ਹੁੰਦੇ ਹਾਂ, ਚਾਹ ਵਗੈਰਾ ਬਣਾਉਂਦੇ ਹਾਂ, ਹਨਾ। ਇੱਕ ਤਾਂ ਉਹ ਲੈਣੀ ਹੈ, ਪਿਸੀ ਹੋਈ ਹੋਵੇ ਤਾਂ ਬਹੁਤ ਅੱਛੀ ਗੱਲ ਹੈ, ਪਰ ਮੇਰੇ ਕੋਲ ਪਿਸੀ ਹੋਈ ਨਹੀਂ ਹੈਗੀ ਤੇ ਮੈਂ ਜਿਹੜੀ ਮੋਟੀ ਚੀਨੀ ਦਾਣੇ ਵਾਲੀ ਹੁੰਦੀ ਹੈ, ਉਹੀ ਵਾਲੀ ਲੈ ਰਹੀ ਹਾਂ। ਇਹਦਾ ਆਪਾਂ ਇੱਕ ਚਮਚ ਲੈ ਲਾਂਗੇ। ਟੁੱਟ ਗਿਆ ਲੱਗਦਾ ਹੈ। ਠੀਕ ਹੈ, ਲਓ ਵੀ, ਡੱਬਾ ਹੀ ਟੁੱਟ ਗਿਆ ਆਪਣਾ ਤਾਂ। ਚਲੋ ਹੋਰ ਲੈ ਕੇ ਆਵਾਂਗੇ, ਫਿਰ ਇਹਨੂੰ ਇਦਾਂ ਹੀ ਲਾ ਦਾਂਗੇ, ਡੰਗ ਟਪਾ ਲਾਂਗੇ। ਤੇ ਇੱਕ ਚਮਚ ਲਵਾਂਗੇ ਆਪਾਂ ਚੀਨੀ ਦਾ, ਬਹੁਤ ਵੱਡਾ ਚਮਚ ਨਹੀਂ ਲੈਣਾ, ਦੇਖ ਕੇ ਜੇ ਲੈ ਲਿਓ। ਤੇ ਇਹਨੂੰ ਆਪਾਂ ਕਰਦੇ ਹਾਂ ਬੰਦ। ਤੇ ਫਿਰ ਲੈਣਾ ਹੈਗਾ ਆਪਾਂ ਡਰਾਈ ਮਿਲਕ, ਸੁੱਕਾ ਦੁੱਧ, ਕੋਈ ਵੀ ਹੋ ਸਕਦਾ। ਤੁਸੀਂ ਹੁਣ ਐ ਨਾ ਪੁੱਛੋ ਕਿ ਕਿਹੜੇ ਵਾਲਾ ਲੈਣਾ ਜੀ, ਜਿਹੜਾ ਮਰਜ਼ੀ ਲੈ ਲਓ। ਜੇ ਤੁਸੀਂ ਬੱਚਿਆਂ ਨੂੰ ਪਿਲਾਉਣੇ ਆ, ਘਰ 'ਚ ਡਰਾਈ ਮਿਲਕ ਹੈਗਾ, ਉਹ ਵੀ ਯੂਜ਼ ਕਰ ਸਕਦੇ ਹੋ, ਜਿਹੜਾ ਮਰਜ਼ੀ ਯੂਜ਼ ਕਰ ਲਿਓ। ਤੇ ਇਹਦੇ ਆਪਾਂ ਲੈ ਲਾਂਗੇ 1.5 ਕੁ ਚਮਚ। ਲਓ ਜੀ, ਉਹ ਮੈਂ ਪੌਣਾ ਕੁ ਚਮਚ ਲਿਆ ਸੀ, ਇਹਦਾ 1.5 ਚਮਚ ਲੈ ਲਿਆ। ਚੀਨੀ ਥੋੜ੍ਹੀ ਜਿਹੀ ਘੱਟ ਹੈ ਤੇ ਸੁੱਕਾ ਦੁੱਧ ਆ ਜਿਹੜਾ ਉਹ ਥੋੜ੍ਹਾ ਜਿਹਾ ਜ਼ਿਆਦਾ ਹੈ। ਹੁਣ ਇਹਨੂੰ ਬੰਦ ਕਰਕੇ ਰੱਖ ਦਈਏ।
ਲਓ, ਤੇ ਹੁਣ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਥੋੜਾ ਜਿਹਾ ਪਾਣੀ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਂਦੇ। ਲਓ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ ਇਹਦੇ ਵਿੱਚ, ਤਾਂ ਕਿ ਚੀਨੀ ਹੈ ਜਿਹੜੀ ਉਹ ਬਿਲਕੁਲ ਮਿਕਸ ਹੋ ਜਾਏ ਇਹਦੇ ਵਿੱਚ। ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ, ਕਿਉਂਕਿ ਜਿਹੜਾ ਡਰਾਈ ਮਿਲਕ ਹੁੰਦਾ ਨਾ, ਇਹਦੇ ਚ ਖੋਏ ਵਰਗੀ ਖੁਸ਼ਬੂ ਆਉਂਦੀ ਹੈ। ਤੇ ਇਹਨੂੰ ਚੰਗੀ ਤਰ੍ਹਾਂ ਇਦਾਂ ਮਿਕਸ ਕਰ ਲਾਂਗੇ ਇਹਦੇ ਵਿੱਚ। ਤੁਸੀਂ ਨਾ ਜੇ ਤੁਹਾਡੇ ਕੋਲ ਪੀਸੀ ਹੋਈ ਚੀਨੀ ਹੋਵੇ, ਤੁਸੀਂ ਉਹ ਲੈ ਲਿਓ, ਤੇ ਮੇਰੇ ਕੋਲੇ ਦੂਜੀ ਹੈ ਤੇ ਮੈਨੂੰ ਇਹ ਮਿਕਸ ਕਰਨਾ ਪਊਗਾ ਬਹੁਤ ਅੱਛੀ ਤਰ੍ਹਾਂ। ਜਿੱਦਾਂ ਹੀ ਇਹਨੂੰ ਆਪਾਂ ਐਂ ਬਹੁਤ ਕਾਫੀ ਦੇਰ ਹਿਲਾਈ ਚੱਲਾਂਗੇ, ਜੇ ਤੁਹਾਡੇ ਕੋਲ ਪਿਸੀ ਹੋਈ ਚੀਨੀ ਹੋਈ ਤਾਂ ਵੀ ਤੁਸੀਂ ਕਾਫੀ ਦੇਰ ਇਹਨੂੰ ਮਿਕਸ ਕਰਨਾ ਇਦਾਂ, ਤੇ ਇੱਕ ਬਹੁਤ ਵਧੀਆ ਕਰੀਮ ਬਣ ਜੂਗੀ। ਤੇ ਇਹਨੂੰ ਨਾ ਬਣਾ ਕੇ ਤੁਸੀਂ ਫਰਿੱਜ 'ਚ ਰੱਖ ਲਿਓ, ਠੀਕ ਹੈ? ਡੇਲੀ ਨਹੀਂ ਬਣਾਉਣ ਦੀ ਲੋੜ ਹੈਗੀ, ਇੰਨੀ ਮਿਹਨਤ ਤੁਹਾਨੂੰ ਆਪਾਂ ਡੇਲੀ ਨਹੀਂ ਕਰਾਉਂਦੇ। ਮੈਂ ਥੋੜੀ ਜਿਹੀ ਬਣਾ ਰਹੀ ਹਾਂ ਇਹ ਅੱਜ ਜੋਗੀ, ਕਿਉਂਕਿ ਮੈਂ ਪਿਸੀ ਹੋਈ ਚੀਨੀ ਲੈ ਕੇ ਆਉਂਗੀ। ਫਿਰ ਆਪਾਂ ਬਣਾ ਕੇ ਨਾ ਇਹਨੂੰ ਕਿਸੇ ਕੱਚ ਦੀ ਡੱਬੀ ਦੇ ਵਿੱਚ ਪਾ ਕੇ ਤੇ ਫਰਿੱਜ ਦੇ ਵਿੱਚ ਰੱਖ ਦਿਓ, ਤੇ ਆਰਾਮ ਨਾਲ 4-5 ਦਿਨ ਤਾਂ ਇਹ ਕੱਢ ਜੂ, ਤੇ ਫਿਰ ਤੁਸੀਂ ਫੇਰ ਬਣਾ ਲਿਓ। ਥੋੜੀ ਜਿਹੀ ਮਿਹਨਤ ਮੈਨੂੰ ਕਰਨੀ ਪਊਗੀ ਵੱਧ, ਕਿਉਂਕਿ ਮੇਰੇ ਕੋਲੇ ਮੋਟੀ ਚੀਨੀ ਹੈ। ਲਓ ਲਓ ਜੀ, ਮੈਨੂੰ ਤਾਂ ਇਹਦੇ ਤੇ ਕਾਫੀ ਟਾਈਮ ਲੱਗ ਗਿਆ, ਅਜੇ ਵੀ ਇਹ ਮਿਕਸ ਨਹੀਂ ਹੋਈ ਚੰਗੀ ਤਰ੍ਹਾਂ। ਤੇ ਇਹਨੂੰ ਜਾਂ ਤਾਂ ਆਪਾਂ ਘਰੇ ਪੀਸ ਲਿਆ ਕਰੀਏ ਮਿਕਸੀ ਜਾਰ ਦੇ ਵਿੱਚ, ਗ੍ਰਾਈਂਡਰ ਦੇ ਵਿੱਚ, ਜਾਂ ਆਪਾਂ ਪਿਸੀ ਹੋਈ ਲੈ ਲਈਏ, ਠੀਕ ਹੈ ਜੀ? ਫਿਰ ਆਪਾਂ ਨੂੰ ਈਜ਼ੀ ਰਹੂਗਾ। ਹੁਣ ਮੈਂ ਮੱਥਾ ਜਿਹਾ ਤਾਂ ਵਾਹਵਾ ਮਾਰ ਲਿਆ, ਪਰ ਹਜੇ ਇਹ ਪਿਸੀ ਨਹੀਂ ਹੈਗੀ। ਚਲੋ, ਮੈਂ ਤੁਹਾਨੂੰ ਇੱਕ ਵਾਰੀ ਇਹਨੂੰ ਯੂਜ਼ ਕਰਕੇ ਦਿਖਾ ਦਿੰਨੀ ਆ। ਲਓ, ਇਹ ਨਾ ਇੱਕ ਕਰੀਮ ਦੀ ਫਾਰਮ 'ਚ ਆ ਜਾਂਦੀ ਆ। ਫੇਸ ਆਪਣਾ ਚੰਗੀ ਤਰ੍ਹਾਂ ਵਾਸ਼ ਕਰ ਲਿਓ ਤੇ ਇਸ ਤਰ੍ਹਾਂ ਨਾ ਇੱਕ ਕਰੀਮ ਬਣ ਜੂਗੀ ਇਦਾਂ ਦੀ, ਠੀਕ ਹੈ ਜੀ? ਲਓ, ਇਸ ਉਹਦੇ ਵਿੱਚ ਫਾਰਮ ਦੇ ਵਿੱਚ ਆ ਜੂਗੀ ਇਹ। ਤੇ ਫਿਰ ਇਸ ਤੋਂ ਬਾਅਦ ਤੁਸੀਂ ਇਹਨੂੰ ਕਿਸੇ ਡੱਬੀ ਵਗੈਰਾ 'ਚ ਪਾ ਕੇ ਰੱਖ ਲਿਓ। ਲਓ, ਹੁਣ ਆਪਾਂ ਆਪਣੇ ਫੇਸ ਤੇ ਇਹਨੂੰ ਅਪਲਾਈ ਕਰਾਂਗੇ। ਇੱਕ ਇਹਦੀ ਸਭ ਤੋਂ ਵਧੀਆ ਗੱਲ ਜਿਹੜੀ ਹੈਗੀ ਉਹ ਇਹ ਆ ਕਿ ਜਦੋਂ ਆਪਾਂ ਕੋਈ ਵੀ ਪੈਕ ਲਾਉਣੇ ਆ ਤੇ ਆਪਾਂ ਕਹਿੰਦੇ ਆ ਕਿ ਹੁਣ ਬੋਲਣਾ ਨਹੀਂ ਹੈਗਾ ਜਾਂ ਆਪਾਂ ਨੇ ਲੇਟਣਾ ਹੈਗਾ, ਹਨਾ, ਤੇ ਕਿਉਂਕਿ ਜਿਹੜੇ ਆਪਣੇ ਮਸਲਸ ਹੁੰਦੇ ਨੇ, ਹਨਾ, ਵੀ ਉਹ ਬ੍ਰੇਕ ਹੋ ਜਾਣਗੇ ਫਿਰ ਜੇ ਆਪਾਂ ਬੋਲਾਂਗੇ, ਕਿਉਂਕਿ ਉਹ ਟਾਈਟ ਹੋ ਜਾਂਦਾ ਪੈਕ। ਪਰ ਇਹਦੇ ਵਿੱਚ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਆਪਦਾ ਕੰਮ ਕਰੋ, ਕੋਈ ਲੇਟਣ ਦੀ ਲੋੜ ਨਹੀਂ ਹੈ, ਕੋਈ ਬੋਲਣ ਦਾ ਪਰਹੇਜ਼ ਨਹੀਂ ਹੈ। ਤੁਸੀਂ ਬੋਲੋ, ਹੱਸੋ, ਗੱਲਾਂ ਮਾਰੋ, ਕੰਮ ਕਰੋ ਆਪਦਾ, ਤੇ ਤੁਹਾਡਾ ਫੇਸ ਹੈ ਜਿਹੜਾ ਉਹ ਬਹੁਤ ਜ਼ਿਆਦਾ ਗਲੋ ਕਰੂਗਾ ਇਹਦੇ ਨਾਲ। ਬਸ ਤੁਸੀਂ ਇੱਕ ਗੱਲ ਯਾਦ ਰੱਖਿਓ ਕਿ ਚੀਨੀ ਹੈ ਜਿਹੜੀ ਉਹ ਪਿਸੀ ਹੋਈ ਲਿਓ, ਠੀਕ ਹੈ? ਲਓ, ਮੇਰੀ ਚੀਨੀ ਹੈ ਜਿਹੜੀ ਉਹ ਉੱਦਾਂ ਮੈਲਟ ਨਹੀਂ ਹੋਈ ਹਜੇ ਇਹਦੇ ਵਿੱਚ, ਕਿਉਂਕਿ ਉਹ ਬਹੁਤ ਟਾਈਮ ਲੈ ਲੈਂਦੀ ਆ।
ਤੁਸੀਂ ਇਹਨੂੰ ਲਾ ਕੇ ਅੱਧਾ ਘੰਟਾ 35 ਮਿੰਟ ਰੱਖਿਓ ਤੇ ਤੁਹਾਡੇ ਫੇਸ ਦਾ ਤੁਸੀਂ ਫਿਰ ਗਲੋ ਦੇਖਿਓ, ਦੇਖਿਆ ਹੀ ਬਣੂਗਾ। ਅੱਜ ਕੱਲ੍ਹ ਫੰਕਸ਼ਨ ਆ ਰਹੇ ਨੇ ਤੇ ਉਹਦੇ 'ਚ ਫਿਰ ਲੇਡੀਜ਼ ਨੂੰ ਹੁੰਦਾ ਹੀ ਆ ਕਿ ਸਾਡਾ ਚਿਹਰਾ ਮੋਹਰਾ ਜਿਹੜਾ ਉਹ ਪੂਰਾ ਦਮਕਦਾ ਹੋਵੇ, ਤੇ ਲੇਡੀਜ਼ ਪਹਿਲਾਂ ਹੀ ਆਪਣੀ ਤਿਆਰੀ ਹੈ ਜਿਹੜੀ ਉਹ ਕਰਨੀ ਸ਼ੁਰੂ ਕਰ ਦਿੰਦੀਆਂ ਹੁੰਦੀਆਂ ਨੇ ਕਈ ਦਿਨ ਪਹਿਲਾਂ, ਕਿਉਂਕਿ ਇੱਕ ਦਿਨ 'ਚ ਤਾਂ ਐ ਹੁੰਦਾ ਨਹੀਂ ਆ, ਤੇ ਆਪਾਂ ਫਿਰ ਹਫਤਾ 10 ਦਿਨ ਪਹਿਲਾਂ ਲੱਗ ਜਾਂਦੇ ਹੁੰਦੇ ਆ। ਸੋ ਜਿਹੜੀਆਂ ਭੈਣਾਂ ਨੂੰ ਵਿਆਹ ਸ਼ਾਦੀਆਂ ਆ ਰਹੇ ਨੇ ਬਹੁਤ ਜਲਦ, ਉਹ ਇਹ ਵਾਲਾ ਪੈਕ ਜ਼ਰੂਰ ਟਰਾਈ ਕਰਨ। ਹੁਣ ਮੈਂ ਤੁਹਾਨੂੰ ਕਈ ਸਾਰੇ ਪੈਕ ਦੇਵਾਂਗੀ ਤੇ ਬਦਲ ਬਦਲ ਕੇ ਲਾਉਂਦੇ ਰਹੋ। ਲਓ ਜੀ, ਪੈਕ ਹੋ ਗਿਆ ਆਪਣਾ ਅਪਲਾਈ। ਹੁਣ ਇਹ ਵਾਲਾ ਮੈਂ ਜਿਹੜਾ ਮੈਂ ਕਹਿੰਦੀ ਸੀ ਮੈਂ ਥੋੜਾ ਬਣਾਇਆ, ਇਹ ਖਤਮ ਨਹੀਂ ਹੋਣਾ ਹੈਗਾ। ਮੈਨੂੰ ਲੱਗਦਾ ਇਹਦੇ ਤੇ 3-4 ਦਿਨ ਇਹਦੇ ਨਿਕਲ ਹੀ ਜਾਣੇ ਨੇ, ਕਿਉਂਕਿ ਬਹੁਤ ਜ਼ਿਆਦਾ ਲੱਗਦਾ ਵੀ ਨਹੀਂ ਹੈਗਾ, ਇਹ ਥੋੜਾ ਜਿਹਾ ਹੀ ਲੱਗਦਾ। ਲਓ, ਥੋੜਾ ਜਿਹਾ ਹੋਰ ਮੋਟਾ ਲਾ ਲੈਣੇ, ਕਿਉਂਕਿ ਇਹ ਸੁੱਕਣਾ ਤਾਂ ਇਹਨੇ ਹੈ ਨਹੀਂ, ਕਿਉਂਕਿ ਇਹਦੇ 'ਚ ਚੀਨੀ ਆ, ਠੀਕ ਹੈ। ਤੇ ਇਹਨੇ ਇਸੇ ਤਰ੍ਹਾਂ ਹੀ ਆਪਣਾ ਇਫੈਕਟ ਦੇਣਾ ਹੈਗਾ। ਬਹੁਤ ਅੱਛਾ ਫੀਲ ਹੁੰਦਾ, ਸੌਫਟਨੈਸ ਬੜੀ ਜ਼ਿਆਦਾ ਹੈ ਇਹਦੇ 'ਚ, ਕਿਉਂਕਿ ਇਹਦੇ 'ਚ ਡਰਾਈ ਮਿਲਕ ਪਾਇਆ ਹੋਇਆ। ਲਓ, ਤੇ ਇਹਨੇ ਨਾ ਤੁਹਾਡਾ ਮੋਇਸਚਰ ਹੈ ਜਿਹੜਾ ਉਹ ਬਣਾ ਕੇ ਰੱਖਣਾ, ਕਿਉਂਕਿ ਸਕਿਨ ਜਦੋਂ ਡਰਾਈ ਹੁੰਦੀ ਹੈ ਉਦੋਂ ਸਾਡੇ ਰਿੰਕਲਸ ਵੀ ਆਉਂਦੀਆਂ ਨੇ, ਤੇ ਇਹਨੇ ਮੋਇਸਚਰ ਤੁਹਾਡਾ ਬਣਾ ਕੇ ਰੱਖਣਾ, ਕਿਉਂਕਿ ਇਹਦੇ ਵਿੱਚ ਚੀਨੀ ਪਾਈ ਹੋਈ ਹੈ ਤੇ ਮਿਲਕ ਪਾਇਆ ਹੋਇਆ, ਠੀਕ ਹੈ। ਦੋ ਹੀ ਤਾਂ ਚੀਜ਼ਾਂ ਨੇ ਜੀ, ਡਰਾਈ ਮਿਲਕ ਐਂਡ ਚੀਨੀ, ਤੇ ਦੋਨਾਂ ਨੂੰ ਤੁਸੀਂ ਮਿਕਸ ਕਰ ਲਿਓ। ਬਸ ਇੱਕ ਗੱਲ ਯਾਦ ਰੱਖਿਓ ਕਿ ਚੀਨੀ ਹੈ ਜਿਹੜੀ ਉਹ ਪੀਸੀ ਹੋਈ ਹੋਵੇ। ਬਸ ਤੁਸੀਂ ਜਾਂ ਤਾਂ ਇਹਦੇ ਵਿੱਚ ਥੋੜਾ ਜਿਹਾ ਗੁਲਾਬ ਜਲ ਪਾ ਲਿਓ ਜਾਂ ਸਿੰਪਲ ਵਾਟਰ ਪਾ ਲਿਓ, ਜਿਵੇਂ ਮੈਂ ਹੁਣ ਸਿੰਪਲ ਪਾਣੀ ਪਾਇਆ। ਉਹ ਪਾ ਕੇ ਤੁਸੀਂ ਆਪਣੇ ਫੇਸ ਦੇ ਉੱਪਰ ਅਪਲਾਈ ਕਰੋ, ਇੱਕ ਬਹੁਤ ਅੱਛੀ ਕਰੀਮ ਬਣ ਜੂਗੀ। ਬਸ ਮਿਕਸ ਚੰਗੀ ਤਰ੍ਹਾਂ ਕਰਿਓ ਕਿ ਕਰੀਮ ਦੀ ਫਾਰਮ ਦੇ ਵਿੱਚ ਆ ਜਾਏ। ਉਸ ਤੋਂ ਬਾਅਦ ਤੁਸੀਂ ਇਹਨੂੰ ਆਪਣੇ ਫੇਸ ਤੇ ਕੀਤਾ ਅਪਲਾਈ, ਅੱਧਾ ਘੰਟਾ, 35 ਮਿੰਟ, 40 ਮਿੰਟ ਲਾ ਕੇ ਰੱਖੋ ਤੇ ਉਸ ਤੋਂ ਬਾਅਦ ਆਪਣਾ ਗਲੋ ਦੇਖਿਓ। ਹੁਣ ਮੈਂ ਇਹਨੂੰ 35-40 ਮਿੰਟ ਰੱਖੂੰਗੀ, ਇਸੇ ਤਰ੍ਹਾਂ ਹੀ ਮੈਂ ਖਾਣਾ ਖਾ ਲੂੰਗੀ, ਕਿਉਂਕਿ ਇਹ ਬਹੁਤ ਜ਼ਿਆਦਾ ਡਰਾਈ ਨਹੀਂ ਹੁੰਦਾ, ਸਟ੍ਰੈਚ ਨਹੀਂ ਕਰਦਾ ਤੁਹਾਡੀ ਸਕਿਨ ਨੂੰ, ਤੇ ਮਸਲਸ ਬੜੇ ਰਿਲੈਕਸ ਰਹਿੰਦੇ ਨੇ ਇਹਦੇ ਨਾਲ। ਸੋ ਇਸ ਤਰ੍ਹਾਂ ਹੀ ਮੈਂ ਹੁਣ ਖਾਣਾ ਖਾਊਂਗੀ। ਖਾਣਾ ਖਾ ਕੇ ਦੁਬਾਰਾ ਫਿਰ ਮਿਲਦੀ ਹਾਂ ਤੁਹਾਨੂੰ। ਅੱਧੇ ਘੰਟੇ 35 ਮਿੰਟ ਬਾਅਦ ਆਪਣਾ ਫੇਸ ਜਿਹੜਾ ਉਹ ਵਾਸ਼ ਕਰਾਂਗੇ ਤੇ ਇਨਸਟੈਂਟ ਗਲੋ ਦੇਊਗਾ ਜੀ, ਇਨਸਟੈਂਟ ਇਫੈਕਟ ਆਊਗਾ ਤੁਹਾਡੇ ਫੇਸ ਦੇ ਉੱਪਰ, ਤੁਹਾਨੂੰ ਪਤਾ ਲੱਗੂਗਾ ਕਿ ਹਾਂ ਕੁਝ ਯੂਜ਼ ਕੀਤਾ ਹੈ। ਚਲੋ ਠੀਕ ਹੈ ਜੀ, ਹੁਣ ਆਪਾਂ ਫਿਰ ਮਿਲਦੇ ਹਾਂ 35 ਮਿੰਟ ਬਾਅਦ। ਲਓ ਜੀ, ਖਾਣਾ ਖੁਣਾ ਖਾ ਲਿਆ, ਅੱਧਾ ਘੰਟਾ 35 ਮਿੰਟ ਹੋ ਗਏ ਤੇ ਕੋਈ ਐ ਨਹੀਂ ਆ ਕਿ ਫੇਸ ਬਹੁਤ ਟਾਈਟ ਹੋ ਗਿਆ, ਕੁਝ ਨਹੀਂ ਹੈਗਾ ਇਸ ਤਰ੍ਹਾਂ ਦਾ। ਤੇ ਹੁਣ ਆਪਾਂ ਫੇਸ ਨੂੰ ਕਰਦੇ ਹਾਂ ਵਾਸ਼ ਜੈਂਟਲੀ, ਸਲੋ ਸਲੋ, ਪਿਆਰ ਦੇ ਨਾਲ। ਲਓ। ਲਓ ਜੀ, ਹੁਣ ਆਪਾਂ ਫੇਸ ਕਰ ਲਿਆ ਵਾਸ਼। ਲਓ, ਹੁਣ ਤੁਹਾਡੇ ਫੇਸ ਦੇ ਉੱਪਰ ਡਰਾਈਨੈਸ ਬਿਲਕੁਲ ਨਹੀਂ ਹੋਊਗੀ। ਹੈਗਾ ਕਿ ਆਪਾਂ ਫੇਸ ਵਾਸ਼ ਕਰ ਲਿਆ ਤੇ ਡਰਾਈਨੈਸ ਆ ਗਈ, ਬਿਲਕੁਲ ਡਰਾਈਨੈਸ ਨਹੀਂ ਆਈ ਔਰ ਫੇਸ ਦੇ ਉੱਪਰ ਇਨਸਟੈਂਟ ਇਫੈਕਟ, ਇੰਨਾ ਅੱਛਾ ਫੀਲ ਹੁੰਦਾ ਤੁਹਾਨੂੰ, ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਤੇ ਜਿਹੜਾ ਇਨਸਟੈਂਟ ਗਲੋ ਆਉਂਦਾ ਫੇਸ ਦੇ ਉੱਪਰ। ਇਸ ਕਰਕੇ ਤੁਸੀਂ ਇਹ ਰੈਮਡੀ ਨੂੰ ਜ਼ਰੂਰ ਯੂਜ਼ ਕਰਨਾ। ਡਰਾਈ ਮਿਲਕ ਤੁਸੀਂ ਹੁਣ ਲਿਆ ਕੇ ਰੱਖ ਲਓ ਪੱਕਾ ਹੀ ਆਪਣੇ ਘਰ, ਕਿਉਂਕਿ ਸਰਦੀ ਆ ਗਈ ਤੇ ਸਰਦੀਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਰੈਮਡੀਜ਼ ਆਪਾਂ ਯੂਜ਼ ਕਰਦੇ ਰਹਾਂਗੇ ਤਾਂ ਕਿ ਸਾਡਾ ਫੇਸ ਹੈ ਜਿਹੜਾ ਉਹ ਡਰਾਈ ਨਾ ਹੋਵੇ। ਜਦੋਂ ਸਕਿਨ ਡਰਾਈ ਹੋਣ ਲੱਗਦੀ ਹੈ ਤਾਂ ਆਪਣੇ ਰਿੰਕਲਸ ਆਉਣ ਲੱਗ ਜਾਂਦੀਆਂ ਨੇ। ਸੋ ਸਰਦੀਆਂ ਦੇ ਵਿੱਚ ਸਾਡੇ ਰਿੰਕਲਸ ਨਾ ਆਉਣ, ਕਿਉਂਕਿ ਅਸੀਂ ਵਿਆਹਾਂ ਸ਼ਾਦੀਆਂ ਤੇ ਜਾਣਾ ਹੁੰਦਾ। ਸੋ ਭੈਣਾਂ ਨੂੰ ਤਾਂ ਬਹੁਤ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਕਿ ਆਪਾਂ ਫੰਕਸ਼ਨ ਅਟੈਂਡ ਕਰਨੇ ਆ ਤੇ ਉਹਦੇ ਲਈ ਆਪਾਂ ਨੂੰ ਹੁਣ ਤੋਂ ਤਿਆਰੀ ਕਰਨੀ ਪਊਗੀ, ਹੈ ਨਾ। ਤੇ ਇਹਦੇ ਨਾਲ ਜਿਹੜਾ ਤੁਹਾਡਾ ਫੇਸ ਹੈ, ਉਹ ਕੰਪਲੈਕਸ਼ਨ ਹੈ, ਉਹ ਵੀ ਫੇਅਰ ਹੋਊਗਾ ਤੇ ਫੇਸ ਦੇ ਉੱਪਰ ਰਿੰਕਲ ਵਗੈਰਾ ਬਿਲਕੁਲ ਨਹੀਂ ਹੋਣਗੇ ਔਰ ਇਨਸਟੈਂਟ ਗਲੋ ਆਊਗਾ ਨਾਲ ਦੀ ਨਾਲ। ਇੱਕ ਵਾਰ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਗਲੋ ਆਪਣੇ ਫੇਸ ਦੇ ਉੱਪਰ ਲੱਗੂਗਾ, ਇੱਕ ਨਵੀਂ ਚਮਕ ਆ ਜਾਊਗੀ, ਠੀਕ ਹੈ ਜੀ। ਸੋ ਅੰਤਾਂ ਦਾ ਗਲੋ ਪਾਉਣ ਵਾਸਤੇ ਤੁਸੀਂ ਇਹ ਰੈਮਡੀ ਹੈ ਜਿਹੜੀ ਅੱਜ ਤੋਂ ਹੀ ਯੂਜ਼ ਕਰਨੀ ਸ਼ੁਰੂ ਕਰ ਦਿਓ। ਹੁਣ ਆਪਾਂ ਕੌਲੀ ਦੇ ਵਿੱਚ ਜਿਹੜੀ ਬਣਾਈ ਸੀਗੀ ਉੱਦਾਂ ਹੀ ਰੱਖਤੀ, ਮੈਨੂੰ ਲੱਗਦਾ ਦੋ ਤਿੰਨ ਵਾਰ ਹੋਰ ਲੱਗ ਜੂਗੀ। ਤੇ ਹੁਣ ਮੈਂ ਲਗਾਤਾਰ ਹੀ ਉਹਨੂੰ 2-3 ਦਿਨ ਲਾਉਂਦੀ ਰਹੂੰਗੀ, ਖਤਮ ਕਰ ਦੂੰਗੀ ਉਹਨੂੰ। ਉਸ ਤੋਂ ਬਾਅਦ ਆਪਾਂ ਜਿਹੜੀ ਨਵੀਂ ਚੀਜ਼ ਹੈ ਜਿਹੜੀ ਉਹ ਬਣਾਵਾਂਗੇ, ਫਿਰ ਆਪਾਂ ਉਹ ਲਾਵਾਂਗੇ, ਠੀਕ ਹੈ ਜੀ। ਇੱਕ ਬਹੁਤ ਅੱਛੀ ਜਿਹੀ ਰੈਮਡੀ ਤੁਹਾਨੂੰ ਮੈਂ ਹੋਰ ਵੀ ਦੇਣੀ ਹੈ ਕਿ ਭੈਣਾਂ ਜਿਹੜੀਆਂ ਕਹਿੰਦੀਆਂ ਨੇ ਕਿ ਸਾਡੇ ਸੂਟ ਪਾਏ ਆਹ ਰੰਗ ਸੋਹਣਾ ਨਹੀਂ ਲੱਗਣਾ, ਕਿ ਸਾਡਾ ਕੰਪਲੈਕਸ਼ਨ ਡਾਰਕ ਹੈ, ਸਾਡਾ ਰੰਗ ਥੋੜ੍ਹਾ ਜਿਹਾ ਸਾਂਵਲਾ ਹੈ, ਉਹਨਾਂ ਵਾਸਤੇ ਇੱਕ ਰੈਮਡੀ ਦੇਣੀ ਹੈ ਕਿ ਰੰਗ ਹੈ ਜਿਹੜਾ ਉਹਨਾਂ ਦਾ ਇੱਕਦਮ ਗੋਰਾ ਹੋ ਜੇ ਤੇ ਜਿਹੜੇ ਮਰਜ਼ੀ ਕਲਰ ਆ ਉਹ ਆਪਣੇ ਮਤਲਬ ਕਿ ਵੀਅਰ ਕਰ ਸਕਣ, ਪਾ ਸਕਣ, ਠੀਕ ਹੈ ਜੀ। ਚਲੋ ਠੀਕ ਹੈ ਜੀ, ਦੱਸਿਓ ਕਿਸ ਤਰ੍ਹਾਂ ਦੀ ਲੱਗੀ ਇਹ ਰੈਮਡੀ ਤੁਹਾਨੂੰ। ਯੂਜ਼ ਕਰਨੀ ਹੈ, ਯੂਜ਼ ਕਰਕੇ ਰਿਜ਼ਲਟ ਆ ਜਿਹੜੇ ਆਪਣੇ ਨਾਲ ਜ਼ਰੂਰ ਸ਼ੇਅਰ ਕਰਨੇ ਆ, ਕਮੈਂਟਸ ਦੇ ਥਰੂ ਸ਼ੇਅਰ ਕਰਨੇ ਆ ਤਾਂ ਕਿ ਬਾਕੀਆਂ ਨੂੰ ਵੀ ਪਤਾ ਲੱਗ ਸਕੇ। ਤੇ ਵੀਡੀਓਜ਼ ਨੂੰ ਅੱਗੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।